ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਮੈਂ ਡਿੰਪਲ ਗੰਗੜ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। AMBEDKAR MISSION NEWS CHANNEL ਦੀ ਟੀਮ ਅੱਜ ਪਹੁੰਚੀ ਹੈ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ, ਜਿੱਥੇ ਕਿ ਹਰ ਐਤਵਾਰ ਦੀ ਤਰ੍ਹਾਂ ਇਸ ਐਤਵਾਰ ਵੀ ਸੰਤ ਸਮਾਗਮ ਕਰਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਆਉਣ ਵਾਲੇ ਸ਼ਰਧਾਲੂਆਂ ਦੀਆਂ ਸਿਹਤ ਸਮੱਸਿਆਵਾਂ ਨੂੰ ਦੇਖਦੇ ਹੋਏ ਇੱਥੇ ਵੈਦ ਡਾਕਟਰ ਹਰਭਜਨ ਮਹਿਮੀ ਜੀ ਔਰ ਡਾਕਟਰ ਕ੍ਰਿਸ਼ਨ ਬੱਧਣ ਜੀ ਆਪਣੀਆਂ ਸੇਵਾਵਾਂ ਦੇ ਰਹੇ ਨੇ ਤੇ ਉਹਨਾਂ ਵੱਲੋਂ ਜੋ ਸੇਵਾਵਾਂ ਦੇ ਰਹੀਆਂ ਨੇ, ਉਹ ਨਿਰਵਿਘਨ ਹਰ ਸੰਡੇ, ਹਰ ਐਤਵਾਰ ਆਉਣ ਵਾਲੇ ਸਮੇਂ ਵਿੱਚ ਵੀ ਚੱਲਦੀਆਂ ਰਹਿਣਗੀਆਂ। ਤੇ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਸਮਾਗਮ ਦੀਆਂ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ। ਜੈ ਭੀਮ, ਜੈ ਭਾਰਤ।
ਜੀਓ, ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ, ਜਿੱਥੇ ਕਲਯੁਗ ਨੂੰ ਤਾਰਦੇ ਹੋਏ ਧੰਨ ਗੁਰੂ ਰਵਿਦਾਸ ਪਿਤਾ ਜੀ ਨੇ 4 ਸਾਲ 2 ਮਹੀਨੇ 11 ਦਿਨ ਰਹਿਣਾ ਕੀਤਾ ਸੀ, ਅੱਜ ਉਸ ਸਥਾਨ ਤੇ ਅੰਬੇਡਕਰ ਨਿਊਜ਼ ਚੈਨਲ ਦੀ ਟੀਮ ਪੁੱਜੀ ਹੈ। ਜੀ ਆਇਆਂ ਹੈ, ਧੰਨਵਾਦ ਹੈ। ਗੁਰੂ ਕੇ ਪਿਆਰਿਓ, ਅੰਬੇਡਕਰ ਨਿਊਜ਼ ਚੈਨਲ ਦੇ ਮਾਧਿਅਮ ਤੋਂ ਮੈਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਕੁਝ ਬੇਨਤੀਆਂ ਕਰਾਂਗਾ। ਆਸ ਕਰਦਾ ਕਿ ਸੰਗਤਾਂ ਬੜੇ ਤਰਜੀਹ ਨਾਲ, ਬੜੇ ਗੌਰ ਨਾਲ ਗੁਰੂ ਘਰ ਦੀਆਂ ਬੇਨਤੀਆਂ ਨੂੰ ਸਰਵਣ ਕਰਨ। ਗੁਰੂ ਕੇ ਪਿਆਰਿਓ, ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਜੀ ਦੀ ਕਾਰ ਸੇਵਾ ਪਿਛਲੇ 5 ਸਾਲ ਤੋਂ ਪ੍ਰਾਰੰਭ ਹੈ ਔਰ ਗੁਰੂ ਕੇ ਪਿਆਰਿਓ, 35 ਕਰੋੜ ਦਾ ਇਹ ਪ੍ਰੋਜੈਕਟ ਸੀ, ਗੁੰਮਤ ਤੱਕ ਪਹੁੰਚ ਚੁੱਕਿਆ ਹੈ।
ਇਹਦਾ ਸਾਜੋ ਸਵਾਰ ਸਾਰਾ ਰਹਿੰਦਾ ਹਾਲੀ। ਤਾਂ ਜਦੋਂ ਇਹ ਉੱਥੇ ਤੱਕ ਬਣ ਕੇ ਗਿਆ ਤਾਂ ਕਮੇਟੀ ਨੇ ਵਿਚਾਰ ਕੀਤਾ ਕਿ ਕਿਉਂਕਿ ਜਿਹੜਾ 3D ਇਹਦਾ ਵਿਊ ਸੀ, ਭਾਵ ਇੰਜੀਨੀਅਰ ਨੇ ਬਣਾ ਕੇ ਦਿੱਤਾ ਸੀ, ਉਹਦੇ ਵਿੱਚ ਇਸ ਪੇਂਟ ਨੂੰ, ਸਾਰੇ ਬਿਲਡਿੰਗ ਨੂੰ ਪੇਂਟ ਕੀਤਾ ਹੋਇਆ ਸੀ। ਸੋ ਅਸੀਂ ਫਿਰ ਇਹ ਵਿਚਾਰ ਕੀਤਾ ਕਿ ਪੇਂਟ ਨਾ ਕਰੀਏ, ਕਿਉਂਕਿ ਇਹ ਇਕਲੌਤਾ ਸਥਾਨ ਹੈ ਜਿੱਥੇ ਗੁਰੂ ਪਾਤਸ਼ਾਹ ਜੀ ਪੰਜਾਬ ਦੇ ਅੰਦਰ 4 ਸਾਲ ਤੋਂ ਵੱਧ ਸਮਾਂ ਰਹੇ, ਇਹਨੂੰ ਹੋਰ ਸੁੰਦਰ ਬਣਾਈਏ। ਸੋ ਫਿਰ ਫੈਸਲਾ ਲਿਆ ਗਿਆ ਕਿ ਸਾਰੀ ਇਮਾਰਤ ਨੂੰ ਗੋਲਡਨ ਸਟੋਨ ਜਿਹੜਾ ਪੱਥਰ ਹੁੰਦਾ ਹੈ, ਜੈਸਲਮੇਰ ਤੋਂ ਆਏਗਾ। ਇਹ ਪੱਥਰ ਬੜਾ ਯੂਨੀਕ ਅਨੋਖਾ ਪੱਥਰ ਹੈ, ਮਹਿੰਗਾ ਥੋੜ੍ਹਾ, 1000 ਸਕੁਅਰ ਫੁੱਟ ਖੁਦਾਈ ਕਰਕੇ ਲੱਗੇਗਾ। ਸੋ ਇਹ ਸਾਰੀ ਹੁਣ 108 ਫੁੱਟ ਉਚਾਈ ਗੁਰੂ ਘਰ ਦੀ ਹੋਣੀ ਹੈ, ਸਾਰਿਆਂ ਨੂੰ ਇਹ ਪੱਥਰ ਲੱਗਣਾ। ਸੋ ਗੁਰੂ ਕੇ ਪਿਆਰਿਓ, ਫਿਰ ਇਹ ਜਿਹੜਾ 35 ਕਰੋੜ ਦਾ ਪ੍ਰੋਜੈਕਟ ਹੈ, ਇਹ ਲਗਭਗ ਇਹ 100 ਕਰੋੜ ਦੇ ਕਰੀਬ ਇਹ ਪੁੱਜ ਜਾਏਗਾ, ਕਿਉਂਕਿ ਉਹਦੀ ਕਢਾਈ ਸਿਲਾਈ ਉਹ 'ਚ ਹੋਰ ਬੜੇ ਖਰਚੇ ਹੋਣਗੇ। ਸੋ ਸੰਗਤਾਂ ਨੂੰ ਬੇਨਤੀ ਹੈ ਪਿਆਰਿਓ, ਤਪਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਜਿਹੜਾ ਮੁੱਖ ਦਰਵਾਜ਼ਾ ਹੈ 13 ਫੁੱਟ ਉੱਚਾ, 8 ਫੁੱਟ ਚੌੜਾ, ਇਹ ਦਰਵਾਜ਼ਾ ਸਾਲਮ ਚਾਂਦੀ ਦਾ ਲੱਗਣਾ ਹੈ। ਇਹ ਕਾਰ ਸੇਵਾ ਚੱਲ ਰਹੀ ਹੈ। ਇੱਕ ਸਰਾਂ 100 ਕਮਰੇ ਦੀ ਬਣ ਰਹੀ ਹੈ, ਉਹਦਾ ਰੱਖਿਆ ਹੋਇਆ ਹੈ ਨੀਂਹ ਪੱਥਰ, ਇੱਕ 50 ਕਮਰੇ ਦੀ ਬਣਾਉਣ ਜਾ ਰਹੇ ਹਾਂ। ਸੋ ਬੇਨਤੀ ਹੈ ਸੰਗਤਾਂ ਨੂੰ ਪਿਆਰਿਓ, ਇਹ ਗੁਰਦੁਆਰਾ ਸਾਹਿਬ ਕਿਸੇ ਦੀ ਨਿੱਜੀ ਪ੍ਰਾਪਰਟੀ ਨਹੀਂ ਹੈ। ਜਿੰਨੇ ਵੀ ਡੇਰੇ ਨੇ ਪੰਜਾਬ ਅੰਦਰ ਸਾਧੂਆਂ ਦੇ, ਮੁਬਾਰਕ ਹੈ, ਗੁਰੂ ਪਾਤਸ਼ਾਹ ਜੀ ਦੇ ਨਾਮ ਦਾ ਪ੍ਰਚਾਰ ਹੋ ਰਿਹਾ। ਪਰ ਜਿਹੜੀ ਤੁਸੀਂ ਉਹ ਮਾਇਆ ਭੇਜਦੇ ਹੋ, ਫਿਰ ਵੀ ਉਹ ਕਿਸੇ ਨਾ ਕਿਸੇ ਸਾਧੂ ਦੀ ਆਪਣੀ ਪ੍ਰਾਪਰਟੀ ਹੈ, ਸੰਗਤ ਦੀ ਪ੍ਰਾਪਰਟੀ ਤਾਂ ਨਹੀਂ ਨਾ। ਇਸ ਗੱਲ ਨੂੰ ਸਕਾਰਾਤਮਕ ਢੰਗ ਨਾਲ ਲੈਣਾ ਮੇਰੇ ਨੂੰ। ਜਿਹੜੀ ਇਹ ਖੁਰਾਲਗੜ੍ਹ ਸਾਹਿਬ ਜਿੰਨੇ ਵੀ ਪੈਸੇ ਲੱਗਣਗੇ, ਉਹ ਸੰਗਤ ਜੀ ਤੁਹਾਡਾ ਆਪਣਾ ਗੁਰੂ ਘਰ ਬਣ ਰਿਹਾ, ਇਹ ਕਿਸੇ ਦੀ ਨਿੱਜੀ ਪ੍ਰਾਪਰਟੀ ਨਹੀਂ ਹੈ। ਸੋ ਬੇਨਤੀ ਕਰ ਰਿਹਾ ਮੈਂ NRI ਵੀਰਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਕਿ ਆਓ ਗੁਰੂ ਘਰ ਵਿਖੇ ਸੇਵਾ ਕਰੋ। ਇਹ ਗੁਰੂ ਘਰ ਆਪ ਜੀ ਦਾ ਹੈ। 4 ਸਾਲ ਤੋਂ ਬੜੀਆਂ ਪਲਾਂਘਾਂ ਬੜੇ ਮਾਰਕੇ ਮਾਰੇ ਨੇ ਕਮੇਟੀ ਨੇ, ਔਰ ਤੁਹਾਡਾ ਸਹਿਯੋਗ ਹੈ, ਗੁਰੂ ਰਵਿਦਾਸ ਦੀ ਮੇਰੇ ਪਾਤਸ਼ਾਹ ਦੀ ਕਿਰਪਾ ਹੈ। ਸੋ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਅੰਬੇਡਕਰ ਨਿਊਜ਼ ਚੈਨਲ ਤੋਂ ਕਿ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਯਥਾ ਸ਼ਕਤੀ ਅਨੁਸਾਰ ਜਿਹੜਾ ਕਾਰ ਸੇਵਾਵਾਂ ਯੋਗਦਾਨ ਪਾਈਏ। ਔਰ ਧੰਨਵਾਦ ਹੈ ਕੈਮਰਾਮੈਨ ਹਰਜੀਤ ਸਿੰਘ ਡਿੰਪਲ ਜੀ ਔਰ ਰਕੇਸ਼ ਕੁਮਾਰ ਜਿਹੜੇ MD ਨੇ, ਉਹਨਾਂ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਇਹ ਟੀਮ ਨੂੰ ਭੇਜ ਕਰਕੇ ਖੁਰਾਲਗੜ੍ਹ ਸਾਹਿਬ ਦੀ ਕਵਰੇਜ ਕਰਾਈ ਹੈ। ਔਰ ਅੰਬੇਡਕਰ ਜਿਹੜਾ ਇਹ ਚੈਨਲ ਹੈ, ਨਿਊਜ਼ ਚੈਨਲ, ਇਹ ਗੁਰੂ ਘਰ ਵਿਖੇ ਜਦੋਂ ਵੀ ਇਹਨਾਂ ਨੂੰ ਕਹੋ ਤੇ ਹਾਜ਼ਰ ਹੋ ਜਾਂਦੇ ਨੇ। ਧੰਨਵਾਦ ਹੈ, ਸ਼ੁਕਰੀਆ ਹੈ। ਸੋ ਫਿਰ ਤੋਂ ਇੱਕ ਵਾਰ ਸਮੁੱਚੀ ਟੀਮ ਦਾ ਧੰਨਵਾਦ, ਸੰਗਤਾਂ ਦਾ ਧੰਨਵਾਦ ਤੇ ਧੰਨ ਗੁਰੂ ਰਵਿਦਾਸ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਵੈਦ ਹਰਪ੍ਰੀਤ ਸਿੰਘ ਮਹਿਮੀ।
ਠੀਕ ਹੈ ਜੀ। ਤੇ ਸਰ, ਤੁਸੀਂ ਇੱਥੇ ਆਉਂਦੇ ਹੋ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਤੇ ਆਪਣੀਆਂ ਸੇਵਾਵਾਂ ਪ੍ਰਦਾਨ ਕਰਦੇ ਹੋ, ਕੀ ਕਹਿਣਾ ਚਾਹੋਗੇ?
ਮੈਂ ਹਰਭਜਨ ਸਿੰਘ ਮਹਿਮੀ, ਪ੍ਰਧਾਨ Ayurveda practitioner welfare association registered Garhshankar ਦੀ ਤਰਫੋਂ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਰਬਾਰ ਖੁਰਾਲਗੜ੍ਹ ਸਾਹਿਬ ਵੱਲੋਂ ਸਾਨੂੰ ਜੋ ਸੇਵਾ ਮਿਲੀ ਹੈ, ਅਸੀਂ ਉਸ ਸੇਵਾ ਦੇ ਵਿੱਚ ਆਪਣੀ ਟੀਮ ਦੀ ਤਰਫੋਂ ਹਰ ਐਤਵਾਰ ਨੂੰ ਫ੍ਰੀ ਮੈਡੀਸਨ ਦੇ ਕੇ ਸੰਗਤਾਂ ਨੂੰ ਸੇਵਾ 'ਚ ਹਿੱਸਾ ਪਾਉਂਦੇ ਹਾਂ।
ਜੀ, ਤੇ ਜਿਹੜੀ ਇਹ ਸੇਵਾ ਹੈ ਸਰ, ਇਹਦੇ ਕੋਈ ਪੈਸੇ ਲੈਂਦੇ ਹੋ ਤੁਸੀਂ ਇੱਥੇ ਸੰਸਥਾ ਵੱਲੋਂ?
ਨਹੀਂ, ਸੰਸਥਾ ਦੇ ਵੱਲੋਂ ਅਸੀਂ ਕੋਈ ਪੈਸਾ ਨਹੀਂ ਲੈਂਦੇ, ਅਸੀਂ ਫ੍ਰੀ ਕੋਸਟ ਸੇਵਾ ਕਰਦੇ ਹਾਂ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਚਾਹੇ ਵਿਸਾਖੀ ਦਾ ਦਿਹਾੜਾ ਹੋਵੇ ਜਾਂ ਹੋਰ ਕੋਈ ਵੀ ਇੱਥੇ ਪ੍ਰੋਗਰਾਮ ਹੋਵੇ, ਅਸੀਂ ਆਪਣੀ ਆਯੁਰਵੈਦਿਕ ਪ੍ਰੈਕਟੀਸ਼ਨਰ ਵੈਲਫੇਅਰ ਐਸੋਸੀਏਸ਼ਨ ਦੀ ਤਰਫੋਂ ਫ੍ਰੀ ਮੈਡੀਕਲ ਕੈਂਪ ਲਾਉਂਦੇ ਹਾਂ ਅਤੇ ਸੰਗਤਾਂ ਦੀ ਸੇਵਾ ਕਰਦੇ ਹਾਂ।
ਹਾਂ,
ਜਿਵੇਂ ਕਿ ਅਸੀਂ ਹਰੇਕ ਐਤਵਾਰ, ਜਿਹੜਾ ਮਰਜ਼ੀ ਐਤਵਾਰ ਹੋਵੇ, ਸਾਡੀ ਟੀਮ ਦੇ ਮੈਂਬਰ ਇੱਥੇ ਆ ਕੇ ਸੰਗਤਾਂ ਦੀ ਸੇਵਾ ਕਰਦੇ ਆ। ਕਮੇਟੀ ਵੱਲੋਂ ਸਾਨੂੰ ਪੂਰਾ ਪੂਰਨ ਸਹਿਯੋਗ ਕੀਤਾ ਜਾਂਦਾ ਹੈ।
ਸਰ, ਜਿਵੇਂ ਕਿ ਵਿਸਾਖੀ ਦਾ ਫੰਕਸ਼ਨ ਹੁੰਦਾ ਹੈ ਜਾਂ ਹੋਰ ਬਹੁਤ ਇੱਥੇ ਧਾਰਮਿਕ ਸਮਾਗਮ ਹੁੰਦੇ ਨੇ, ਉਹਨਾਂ ਸਮਾਗਮ ਵਿੱਚ ਵੀ ਤੁਸੀਂ ਆਪਣੀ ਸੇਵਾ ਪ੍ਰਦਾਨ ਕਰਦੇ ਹੋ?
ਜਿਵੇਂ ਕਿ ਮੇਰੇ ਨਾਲ ਮੇਰੀ ਸਭਾ ਦੇ ਜਨਰਲ ਸੈਕਟਰੀ ਵੈਦ ਹਰਭਜਨ ਸਿੰਘ ਜੀ ਸੁੰਗੜਾ ਖੜ੍ਹੇ ਹਨ, ਮੇਰੇ ਨਾਲ ਮੇਰੇ ਸਕੱਤਰ ਸਾਹਿਬਾਨ ਕ੍ਰਿਸ਼ਨ ਬੱਦਨ ਜੀ ਖੜ੍ਹੇ ਹਨ।
ਜੀ
ਸਾਡੀ ਸਮੁੱਚੀ ਟੀਮ ਰਲ ਕੇ ਇਹ ਸੋਸ਼ਲ ਵੈਲਫੇਅਰ ਦੇ ਕੰਮਾਂ ਦੇ ਵਿੱਚ ਮਦਦ ਕਰਦੀ ਆ।
ਜੀ
ਅਸੀਂ ਰਲ ਮਿਲ ਕੇ ਸਾਰੇ ਜੋ ਵੀ, ਜਿਵੇਂ ਕਿ ਖੁਰਾਲਗੜ੍ਹ ਸਾਹਿਬ ਵਿਖੇ ਵਿਸਾਖੀ ਦਾ ਦਿਹਾੜਾ ਆਉਂਦਾ, 13 ਔਰ 14 ਅਪ੍ਰੈਲ ਨੂੰ ਅਸੀਂ ਇੱਥੇ ਫ੍ਰੀ ਮੈਡੀਕਲ ਕੈਂਪ ਲਾਉਂਦੇ ਹਾਂ। ਅਸੀਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ, ਕਿਸੇ ਮਰੀਜ਼ ਤੋਂ ਨਹੀਂ ਲੈਂਦੇ, ਨਾ ਅਸੀਂ ਕੋਈ ਸਭਾ ਸੁਸਾਇਟੀ ਤੋਂ ਕਿਸੇ ਤੋਂ ਲੈਂਦੇ ਜੀ।
ਓਕੇ। ਨਾਮ ਹੈ ਜੀ?
ਮੇਰਾ ਨਾਮ ਜੀ ਡਾਕਟਰ ਕ੍ਰਿਸ਼ਨ ਬੱਧਨ।
ਠੀਕ ਹੈ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ 'ਤੇ?
ਅਸੀਂ ਸਾਡੀ ਜੋ ਆਯੁਰਵੈਦਿਕ ਪ੍ਰੈਕਟੀਸ਼ਨਰ ਵੈਲਫੇਅਰ ਐਸੋਸੀਏਸ਼ਨ ਆ, ਨਾਲ ਸਾਡੇ ਪ੍ਰਧਾਨ ਜੀ ਖੜ੍ਹੇ ਹਨ, ਜੁਆਇੰਟ ਸੈਕਟਰੀ, ਮੈਂ ਜੁਆਇੰਟ ਸਕੱਤਰ।
ਜੀ
ਜੋ ਪ੍ਰਧਾਨ ਹੋਣੀ ਸਾਡੀ ਜਥੇਬੰਦੀ ਨੂੰ ਸੇਵਾ ਲਾਈ ਹੋਈ ਆ, ਹਰ ਹਫਤੇ ਸਾਡੇ 2-3 ਮੈਂਬਰ ਹਰ ਸੰਡੇ ਆ ਕੇ ਇੱਥੇ ਬਿਲਕੁਲ ਫਰੀ ਸੇਵਾ ਕਰਦੇ ਆ।
ਜੀ
ਕੋਈ ਵੀ ਸੰਗਤ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ, ਨਾ ਕਿਸੇ ਮਰੀਜ਼ ਤੋਂ, ਨਾ ਕਿਸੇ ਤੋਂ ਵੀ।
ਜੀ
ਔਰ ਇਸ ਦੇ ਬਾਵਜੂਦ ਵੀ ਜੋ ਵੀ ਸਾਡੇ ਡਾਕਟਰ ਹਰ ਸੰਡੇ ਆਉਂਦੇ ਆ, ਹਰ ਵਾਰ ਕੁਛ ਨਾ ਕੁਛ ਮੈਡੀਸਨ ਆਪਣਾ ਹਿੱਸਾ ਇੱਥੇ ਖੁਰਾਲਗੜ੍ਹ ਸਾਹਿਬ ਦੇ ਵਿੱਚ ਪਾਉਂਦੇ ਆ। ਜੋ ਬੇਥਾਹ ਸੰਗਤਾਂ ਦਾ ਪਿਆਰ ਮਿਲਦਾ ਆ, ਜਦੋਂ ਵੀ ਇੱਥੇ ਆਈਦਾ ਆ, ਬਹੁਤ ਮਨ ਖੁਸ਼ ਹੁੰਦਾ ਹੈ।
ਜੀ।
ਠੀਕ ਹੈ ਜੀ।
ਡਾਕਟਰ ਸਾਹਿਬ, ਇੱਕ ਗੱਲ ਦੱਸਣਾ ਕਿ ਜਿਵੇਂ ਤੁਸੀਂ ਇੱਥੇ ਸੇਵਾ ਪ੍ਰਦਾਨ ਕਰਦੇ ਹੋ, ਇੱਥੇ ਕਿਹੜੀਆਂ-ਕਿਹੜੀਆਂ ਸਹੂਲਤਾਂ ਤੁਸੀਂ ਪ੍ਰਦਾਨ ਕਰਦੇ ਹੋ ਆਮ ਸ਼ਰਧਾਲੂਆਂ ਲਈ? ਕਿਹੜੀਆਂ-ਕਿਹੜੀਆਂ ਸਹੂਲਤਾਂ ਨੇ, ਜੋ ਕੀ ਕੀ ਦਵਾਈ ਦਿੰਦੇ ਹੋ ਉੱਥੇ?
ਅਸੀਂ ਦਵਾਈ ਵੈਸੇ ਇੱਕ ਸ਼ੂਗਰ ਦੀ ਛੱਡ ਕੇ, ਅੱਖਾਂ ਦੀ ਛੱਡ ਕੇ, ਉਹ ਤੋਂ ਬਗੈਰ ਹਰ ਇੱਕ ਤਰ੍ਹਾਂ ਦੀ ਮੁੱਢਲੀ ਸਹੂਲਤ ਆ ਜੋ ਫਸਟ ਐਡ ਅਸੀਂ ਹਰ ਇੱਕ ਮਰੀਜ਼ ਨੂੰ ਅਸੀਂ ਪ੍ਰਦਾਨ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ।
ਹੋਰ ਕੀ ਕਹਿਣਾ ਚਾਹੋਗੇ ਜਨਤਾ ਨੂੰ?
ਬਾਕੀ ਕੁਛ ਨਹੀਂ ਕਹਿਣਾ ਚਾਹੀਦਾ ਜੀ, ਜੋ ਗੁਰੂ ਘਰ ਸੰਗਤਾਂ ਆਉਂਦੀਆਂ ਆ, ਬੇਥਾਹ ਪਿਆਰ ਮਿਲਦਾ ਸੰਗਤਾਂ ਦਾ, ਬਹੁਤ ਮਨ ਪ੍ਰਸੰਨ ਹੁੰਦਾ। ਹਰ ਐਤਵਾਰ ਸਾਡੇ ਜਿੰਨੇ ਵੀ ਹੈਗੇ ਆ ਡਾਕਟਰ ਸਾਹਿਬ, ਸਾਡੇ ਪ੍ਰਧਾਨ ਜੀ ਨਾਲ ਸਾਡੇ ਹੋਰ ਮੈਂਬਰ ਆਉਂਦੇ ਆ, ਸਾਡੇ ਸੈਕਟਰੀ ਸਾਹਿਬ ਆ ਹਰਭਜਨ ਸਿੰਘ ਜੀ, ਇਹ ਵੀ ਹਰ ਐਤਵਾਰ ਇੱਥੇ ਆਉਂਦੇ ਆ।